CM ਮਾਨ ਨੇ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਕੀਤਾ ਦੌਰਾ। ਹੜ੍ਹ ਪੀੜਤਾਂ ਦਾ ਹਾਲ ਵੇਖ CM ਮਾਨ ਦੀਆਂ ਅੱਖਾਂ 'ਚ ਆਏ ਹੰਝੂ। CM ਮਾਨ ਨੇ ਲੋਕਾਂ ਨੂੰ ਦਿੱਤਾ ਹੌਸਲਾ। ਪੰਜਾਬ 'ਚ ਹੜ੍ਹਾਂ ਨੇ ਤਬਾਹੀ ਮਚਾਈ ਹੋਈ ਹੈ ਅਤੇ ਲੋਕ ਤਰਾਹ ਤਰਾਹ ਕਰ ਰਹੇ ਨੇ। ਸਾਰੇ ਪਾਸੇ ਹਾਲਾਤ ਬੇਹੱਦ ਗੰਭੀਰ ਬਣੇ ਹੋਏ ਨੇ। ਇਸ ਦਰਮਿਆਨ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਅੱਜ ਫਿਰੋਜ਼ਪੁਰ ਦੇ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕੀਤਾ ਗਿਆ। ਉਹਨਾਂ ਨੇ ਹੜ੍ਹਾਂ ਦੀ ਮਾਰ ਝੱਲ ਰਹੇ ਸਰਹੱਦੀ ਪਿੰਡਾਂ ਦੇ ਲੋਕਾਂ ਨਾਲ ਮੁਲਾਕਾਤ ਕੀਤੀ ਹੈ ਅਤੇ ਉਹਨਾਂ ਦੀਆਂ ਮੁਸ਼ਕਲਾਂ ਸੁਣੀਆਂ ਨੇ। ਇੰਨੇ ਜ਼ਿਆਦਾ ਗੰਭੀਰ ਹਾਲਾਤ ਵੇਖ ਕੇ ਉਹਨਾਂ ਲੋਕਾਂ ਦਾ ਇੰਨੇ ਜ਼ਿਆਦਾ ਗੰਭੀਰ ਹਾਲਾਤ ਵੇਖ ਕੇ, ਲੋਕਾਂ ਦਾ ਬੁਰਾ ਹਾਲ ਵੇਖ ਕੇ ਮੁੱਖ ਮੰਤਰੀ ਮਾਨ ਦੀਆਂ ਅੱਖਾਂ 'ਚ ਵੀ ਹੰਝੂ ਆ ਗਏ। ਹੜ੍ਹ ਪੀੜਤਾਂ ਦੀ ਇੱਕ ਔਰਤ ਵੱਲੋਂ ਮੁੱਖ ਮੰਤਰੀ ਮਾਨ ਨੂੰ ਆਪਣਾ ਦੁੱਖ ਸੁਣਾਇਆ ਗਿਆ ਕਿ ਸਭ ਕੁਝ ਰੁੜ ਜਾਏਗਾ ਅਤੇ ਸਾਡਾ ਕੱਖ ਨਹੀਂ ਰਹੇਗਾ। ਉਸ ਦੀ ਗੱਲ ਦਾ ਜਵਾਬ ਦਿੰਦਿਆਂ ਮੁੱਖ ਮੰਤਰੀ ਨੇ ਭਾਵੁਕ ਹੋ ਕੇ ਕਿਹਾ ਹੈ ਕਿ ਸਭ ਕੁਝ ਠੀਕ ਹੋ ਜਾਏਗਾ, ਇਹ ਕੁਦਰਤ ਦੀ ਮਾਰ ਹੈ, ਸਭ ਕੁਝ ਮੇਰੇ ਤੇ ਛੱਡ ਦਿਓ। ਦੱਸਣਯੋਗ ਹੈ ਕਿ ਮੁੱਖ ਮੰਤਰੀ ਮਾਨ ਵੱਲੋਂ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਨਾਲ-ਨਾਲ ਹੜ੍ਹ ਪ੍ਰਬੰਧ ਬਾਰੇ ਵੀ ਨਿੱਜੀ ਤੌਰ ਤੇ ਨਜ਼ਰ ਰੱਖੀ ਜਾ ਰਹੀ ਹੈ ਅਤੇ ਉਹਨਾਂ ਨੇ ਅਧਿਕਾਰੀਆਂ ਨੂੰ ਹੜ੍ਹ ਪੀੜਤਾਂ ਦੀ ਹਰ ਤਰ੍ਹਾਂ ਦੀ ਮਦਦ ਕਰਨ ਦੇ ਸਖਤ ਹੁਕਮ ਦਿੱਤੇ ਨੇ।
ਪੰਜਾਬ ਸੰਕਟ 'ਚ ਹੈ ਜੀ। ਉਹ ਪੰਜਾਬ ਦੇਸ਼ ਦੀ ਫੂਡ ਬਾਲ ਹੈ। ਅਸੀਂ ਦੇਸ਼ ਨੂੰ ਅੰਨ ਦਿੰਦੇ ਹਾਂ। ਜਦੋਂ ਦੇਸ਼ ਨੂੰ ਹਰੀ ਕ੍ਰਾਂਤੀ ਚਾਹੀਦੀ ਸੀ ਤਾਂ ਅਸੀਂ ਆਪਣੀ ਧਰਤੀ ਵੀ ਪਾਣੀ ਥੱਲੋਂ ਕੱਢ ਕੇ ਖਰਾਬ ਕਰ ਲਈ, ਪਰ ਦੇਸ਼ ਦਾ ਪੇਟ ਭਰਿਆ। ਅੱਜ ਪੰਜਾਬ ਸੰਕਟ 'ਚ ਹੈ ਤਾਂ ਮੈਂ ਚਾਹੁੰਦਾ ਕਿ
CM ਸਾਹਿਬ, ਸਿਕਿਉਰਿਟੀ ਦਾ ਬੜਾ ਮਿਸਮੈਨੇਜਮੈਂਟ ਹੈ ਜੀ, ਮਾਈਕ ਤੱਕ ਨਹੀਂ ਅੱਗੇ ਹੋਣ ਦੇ ਰਹੇ ਇਹ। ਸੁਣਨਾ ਕੀ ਹੈ ਜੀ?
ਸੈਂਟਰ ਸਰਕਾਰ ਨੂੰ ਮੈਂ ਬੇਨਤੀ ਕਰਦਾ ਕਿ ਸਾਡਾ ਹੱਕ ਹੀ ਦੇ ਦਿਓ, ਅਸੀਂ ਕੋਈ ਇਹ ਨਹੀਂ ਮੰਗਦੇ।
ਮਾਨ ਸਾਹਿਬ, CM ਸਾਹਿਬ, ਥੋੜਾ ਜਿਹਾ ਸਿਕਿਉਰਿਟੀ ਦਾ ਤਾਂ ਕਰਵਾਓ ਮੈਨੇਜ।
ਸਾਡਾ 50,000 ਕਰੋੜ ਰੁਪਈਆ GST ਦਾ
ਭਾਜੀ, ਬਹੁਤ ਮਿਸਮੈਨੇਜਮੈਂਟ।
ਤੇ ਆਲਮੋਸਟ 8,000 ਕਰੋੜ ਰੁਪਈਆ RDF ਦਾ।
ਸੈਂਟਰ ਹੱਲੇ ਤੱਕ ਨਹੀਂ ਦੇ ਰਿਹਾ ਜੀ ਪੈਸਾ ਜਿਹੜਾ ਤੁਸੀਂ 50,000 ਕਰੋੜ ਦੀ ਮੰਗ ਕਰ ਰਹੇ ਹੋ।
ਚਲੋ ਕੀ ਕਰੀਏ?
ਸਰ, ਰਾਤੀ PM ਦੇ ਨਾਲ ਵੀ ਕੋਈ ਗੱਲਬਾਤ ਹੋਈ ਹੈ ਜੀ? ਲਗਾਤਾਰ ਚਰਚਾ ਚੱਲ ਰਹੀ ਹੈ।
ਗੱਲਬਾਤ PM ਸਾਹਿਬ ਦਾ ਫੋਨ ਆਇਆ ਸੀ, ਉਹਨੇ ਹਾਲ ਚਾਲ ਪੁੱਛਿਆ।
ਜੀ। ਭਰੋਸਾ ਦਿੱਤਾ ਗਿਆ ਸਰ ਕੋਈ ਮਦਦ ਨੂੰ ਲੈ ਕੇ ਜੀ, ਕਿਉਂਕਿ ਇਹ ਫੰਡ ਦਾ ਤੁਸੀਂ ਜ਼ਿਕਰ ਕਰ ਰਹੇ ਹੋ ਕਿ ਅਜੇ ਤੱਕ ਨਹੀਂ ਦਿੱਤਾ ਗਿਆ।
ਦੇਖੋ, ਉਹ ਕਿਉਂਕਿ ਉਹ ਤਾਂ ਉਦੋਂ ਮੰਗਾਂਗੇ ਨਾ ਜਦੋਂ ਪਤਾ ਲੱਗੂਗਾ।
ਜੀ।
ਹਜੇ ਤਾਂ ਪਾਣੀ ਨਹੀਂ ਘਟ ਰਿਹਾ। ਜਦੋਂ ਪਤਾ ਲੱਗੂਗਾ ਕਿ ਕਿੰਨਾ ਨੁਕਸਾਨ ਹੋ ਗਿਆ, ਮਦਦ ਉਦੋਂ ਮੰਗ ਲਾਂਗੇ।
ਜੀ।
ਪਰ PM ਸਾਹਿਬ ਦਾ ਫੋਨ ਆਇਆ, ਦੇਸ਼ ਦੇ ਪ੍ਰਧਾਨ ਮੰਤਰੀ ਨੇ, HM ਦਾ ਫੋਨ ਆਇਆ, PM ਸਾਹਿਬ ਦਾ ਫੋਨ ਆਇਆ।
ਜੀ।
ਧੰਨਵਾਦ। ਤੇ ਉਹਨਾਂ ਨੇ ਮੈਂ ਪੁੱਛਿਆ ਕਿ ਪੰਜਾਬ ਦਾ ਕੀ ਹਾਲ ਹੈ? ਮੈਂ ਕਿਹਾ ਜੀ ਨੁਕਸਾਨ ਬਹੁਤ ਜ਼ਿਆਦਾ ਹੈ।
ਸਰ, ਅੱਖਾਂ 'ਚ ਹੰਝੂ ਆਇਆ ਜੀ ਅੱਜ ਤੁਹਾਡੇ ਗੱਲਬਾਤ ਸੁਣ ਕੇ।
ਉਹੀ ਯਾਰ।
ਹੁਣ ਕਰ ਲਓ।
ਮਾਨ ਸਾਹਿਬ, ਜਿਹੜੇ ਬੰਨ ਨੇ ਉਹ ਉਹਨਾਂ ਦਾ ਕੀ ਪੱਕੇ ਕਰਾਈ ਕੀਤੇ ਜਾਣਗੇ, ਜਿਹੜੇ ਕਿ ਜਗ੍ਹਾ ਜਗ੍ਹਾ ਤੋਂ ਬਰੀਚ ਹੋ ਰਹੇ ਆ?
ਕਰਾਂਗੇ, ਇਹਦਾ ਨਾ ਲੋਕਾਂ ਨੂੰ ਪੁੱਛ ਕੇ ਕਰਾਂਗੇ।
ਮਾਨ ਸਾਹਿਬ, ਹਬੀਬਕੇ ਦਾ ਬੰਨ ਹੈ ਫਿਰੋਜ਼ਪੁਰ ਦਾ, ਉਹ ਬਹੁਤ ਜ਼ਿਆਦਾ ਕਮਜ਼ੋਰ ਹੈ। ਹਰ ਵਾਰੀ ਜਿਹੜੀ ਇਹ ਹਾਲਾਤ ਇਹ ਪੈਦਾ ਹੁੰਦੇ ਆ।
ਜਿਹੜੀ ਨਾ ਕਾਲਕਾ ਤੋਂ ਸ਼ਿਮਲੇ ਨੂੰ ਟ੍ਰੇਨ ਜਾਂਦੀ ਹੈ, ਛੋਟੀ ਟ੍ਰੇਨ ਹੈ ਉਹ ਅੰਗਰੇਜ਼ਾਂ ਨੇ ਬਣਾਈ ਸੀ।
ਮੋਬਾਈਲ ਥੋੜਾ ਉੱਤੇ ਚੱਕ
ਉਹ ਆਪ ਇੰਜੀਨੀਅਰਾਂ ਨੇ ਨਹੀਂ ਬਣਾਈ ਸੀ, ਉਹਨਾਂ ਨੇ ਆਜੜੀਆਂ ਨੂੰ ਪੁੱਛ ਪੁੱਛ ਕੇ ਬਣਾਈ ਸੀ ਕਿ ਆਹ ਪਹਾੜ ਕਿੱਥੋਂ ਦੀ ਜਾਂਦਾ ਹੈ, ਕਿੱਦੀ। ਲੋਕਲ ਲੋਕਾਂ ਨੂੰ ਪੁੱਛ ਕੇ ਅਸੀਂ ਬੰਨ ਜਿਹੜੇ ਅਗਲੇ ਠੀਕ ਕਰਾਂਗੇ ਤਾਂ ਕਿ ਅਗਲੀ ਵਾਰ ਇਹਨਾਂ ਨੂੰ ਕਰਨਾ ਚਾਹੀਦਾ।
ਮਾਨ ਸਾਹਿਬ, ਰਾਜੋ ਕੇ ਗੱਟੀ, ਨਵੀਂ ਰਾਜੋ ਕੇ ਗੱਟੀ ਸਾਰੀ ਡੁੱਬੀ ਪਈ ਹੈ ਜੀ। ਆਸ-ਪਾਸ ਦੇ ਸਾਰੇ ਪਿੰਡ ਜਿਹੜੇ ਮਾਹੌਲ ਬੜਾ ਤਣਾਅਪੂਰਨ ਹੈ ਜੀ।
ਮੈਂ ਕਹਿੰਦਾ ਸੰਗਰੂਰ ਚ ਹੁਣ ਘੱਗਰ ਚੱਟ ਚੱਟ ਘੱਗਰ ਤਾਂ ਚੜ ਗਿਆ। ਹੁਣ ਕੁਦਰਤ ਮੂਹਰੇ ਕੀ ਕਰੀਏ, ਕੁਦਰਤ ਹੈ ਜੀ।
ਮਾਨ ਸਾਹਿਬ, ਸੈਂਟਰ ਗਵਰਨਮੈਂਟ ਵੱਲੋਂ ਜਿਹੜਾ ਪੰਜਾਬ ਦੇ ਨਾਲ ਮਤਰੇਈ ਮਾਂ ਵਰਗਾ ਸਲੂਕ ਕੀਤਾ ਜਾ
ਨਹੀਂ, ਮੈਂ ਇਹ ਨਹੀਂ ਕਹਿੰਦਾ ਕਿ ਮਤਰੇਈ ਮਾਂ। ਉਹਨਾਂ ਨੇ ਫੋਨ ਕੀਤਾ, ਮੈਂ ਉਦੋਂ ਦੱਸੂਗਾ ਕਿ ਕਿੰਨਾ ਕੁ ਨੁਕਸਾਨ ਹੋਇਆ। ਜੇ ਉਹਨਾਂ ਨੇ ਕਰਨਾ ਹੋਇਆ ਹੈਲਪ ਕਰ ਦੇਣਾ, ਨਹੀਂ ਤਾਂ ਕੋਈ ਗੱਲ ਨਹੀਂ, ਪੰਜਾਬ ਆਪਣਾ।
ਮਾਨ ਸਾਹਿਬ, PM ਵੱਲੋਂ ਕੋਈ ਅਨਾਉਂਸ ਕੀਤਾ ਗਿਆ ਕੋਈ ਕੀ ਰਿਲੀਫ ਫੰਡ ਦੇ ਰਹੇ?
ਮਾਨ ਸਾਹਿਬ, ਪਠਾਨ ਮਾਜਰਾ ਤੇ ਕਾਰਵਾਈ ਹੋਈ ਹੈ ਜੀ।
ਮਾਨ ਸਾਹਿਬ, ਕੱਚੀਆਂ ਜ਼ਮੀਨਾਂ ਦੇ ਉੱਪਰ ਕੁਝ ਬੋਲੋ ਜੀ। ਇੱਥੇ ਦੇ ਜਿਹੜੇ ਲੋਕਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ, ਜਿਨ੍ਹਾਂ ਦੇ ਪਾਣੀ
ਫਿਰੋਜ਼ਪੁਰ ਤੋਂ RL Dhawan ਤੇ ਬੱਬੂ ਧਵਨ ਦੀ ਰਿਪੋਰਟ।
ਸਬਸਕ੍ਰਾਈਬ ਕਰੋ Chardikla Time TV ਨੂੰ ਅਤੇ ਲੇਟੈਸਟ ਅਪਡੇਟ ਪਾਉਣ ਦੇ ਲਈ ਪ੍ਰੈਸ ਕਰੋ ਬੈਲ ਆਈਕਨ ਨੂੰ।